ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਆਪਾਂ ਬਹੁਤ ਦਿਨਾਂ ਤੋਂ ਬਣਾਉਣ ਜਾ ਰਹੇ ਹਾਂ ਵੀਡੀਓ। ਵੀਡੀਓ ਨੂੰ ਆਪਾਂ ਨੂੰ ਤਾਂ ਟਾਈਮ ਲੱਗ ਗਿਆ ਕਿਉਂਕਿ ਘਰੇ ਆਪਣੇ ਥੋੜ੍ਹਾ ਜਿਹਾ ਦੁਖਦਾਈ ਟਾਈਮ ਆ ਗਿਆ ਸੀਗਾ, ਕਿਉਂਕਿ ਉਹ ਤਾਂ ਦੁੱਖ ਦਾ ਸੁੱਖ ਦਾ ਤਾਂ ਸਭ 'ਤੇ ਆਉਂਦਾ ਜਾਂਦਾ ਰਹਿੰਦਾ ਜੀ। ਇਸ ਕਰਕੇ ਮੈਥੋਂ ਵੀਡੀਓ ਨਹੀਂ ਬਣਾਈ ਗਈ ਤੇ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਚਲੋ ਆਪਾਂ ਹੌਲੀ ਹੌਲੀ ਜਿਵੇਂ ਸਦਮੇ 'ਚੋਂ ਨਿਕਲਦੇ ਹਾਂ ਬਾਹਰ, ਫਿਰ ਆਪਾਂ ਆਪਣਾ ਉਹੀ ਕੰਮ ਕਰਦੇ ਹਾਂ। ਤੇ ਇਸੇ ਲਈ ਫਿਰ ਮੈਂ ਅੱਜ ਲੱਗੀ ਵੀਡੀਓ ਬਣਾਉਣ। ਤੇ ਵੀਡੀਓ ਬਣਾਉਣ ਲੱਗੇ ਆਪਾਂ ਦੋ ਰੰਗ ਦੀ ਤੇ ਦੋ ਦੋ ਕੁੰਡਿਆਂ ਦਾ ਹੀ ਡਿਜ਼ਾਈਨ ਹੈ ਜੀ। ਤੇ ਦੋ ਆਪਾਂ ਰੰਗ ਪਾਏ ਆ ਤੇ ਆਪਣੇ ਕੋਲੇ ਜਿਵੇਂ ਬਚੇ ਖੁਚੇ ਰੰਗ ਪਏ ਆਪਾਂ ਸਾਰੇ ਪਾ ਸਕਦੇ ਹਾਂ ਤੇ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਤੇ ਹੁਣ ਆਪਾਂ ਜਿਹੜਾ ਆਪਣਾ ਬੇਸ ਕਲਰ ਹੈ, ਇਹਦੇ ਲਈ ਇਹ ਧਾਗਾ ਲੈ ਕੇ ਆਪਾਂ ਸਿਲਾਈ ਉਲਟੀ ਬਣਾਉਂਦੇ ਆ। ਫਸਟ ਕੁੰਡਾ ਆਪਾਂ ਤਾਰ ਲਿਆ, ਬਾਕੀ ਕੁੰਡੇ ਆਪਾਂ ਸਾਰੇ ਉਲਟੇ ਬਣਾ ਕੇ ਕੰਪਲੀਟ ਕਰਾਂਗੇ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ, ਕਿਉਂਕਿ ਆਪਦੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ। ਜ਼ਰੂਰ ਜ਼ਰੂਰ ਸਪੋਰਟ ਕਰਿਓ, ਆਪ ਨੂੰ ਹੱਥ ਜੋੜ ਕੇ ਬੇਨਤੀ ਹੈ। ਚਲੋ ਜੀ, ਆਪਾਂ ਪੂਰੀ ਸਿਲਾਈ ਬਣਾ ਲਈ। ਪੂਰੀ ਸਿਲਾਈ ਬਣਾ ਕੇ ਆਪਾਂ ਆਹ ਵਾਲੀ ਵੀ ਆਪਾਂ ਸਿੱਧੀ ਬਣਾ ਲਵਾਂਗੇ ਸਿਲਾਈ। ਹੁਣ ਜੀ ਆਪਾਂ ਚਾਰ ਸਿਲਾਈਆਂ ਬਣਾ ਲਈਆਂ ਇਸ ਰੰਗ ਦੀਆਂ। ਤੇ ਹੁਣ ਆਪਾਂ ਜਿਹੜਾ ਆਪਣਾ ਡਿਜ਼ਾਈਨ ਪਾਉਣ ਵਾਲਾ ਕਲਰ ਉਹ ਲਾਵਾਂਗੇ, ਉਹ ਆਪਣਾ ਗ੍ਰੀਨ ਕਲਰ ਹੈ। ਗ੍ਰੀਨ ਕਲਰ ਨਾਲ ਆਪਾਂ ਪੂਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ। ਡਿਜ਼ਾਈਨ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੁੰਦਾ। ਆਪਾਂ ਬੱਚਿਆਂ ਦੀ ਕੋਟੀ ਵਾਸਤੇ ਆਪਾਂ ਇਹ ਡਿਜ਼ਾਈਨ ਇੱਕ ਰੰਗ 'ਚ ਵੀ ਬਣਾ ਸਕਦੇ ਹਾਂ, ਤਾਂ ਆਪਾਂ ਵੱਡੀ ਕੋਟੀ ਸਵੈਟਰ ਜੈਕਟ ਬਣਾਉਣੀ ਆ ਉਹਦੇ ਵਿੱਚ ਵੀ ਪਾ ਸਕਦੇ ਹਾਂ। ਕੋਈ ਇਹ ਨਹੀਂ ਹੈਗਾ ਵੀ ਆਪਾਂ ਬੱਚਿਆਂ ਦੇ ਕੋਟੀ ਸਵੈਟਰ 'ਚ ਪਾਉਣਾ, ਵੱਡੀ ਕੋਟੀ ਸਵੈਟਰ 'ਚ ਵੀ ਪਾ ਸਕਦੇ ਹਾਂ।
ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ। ਚਲੋ ਜੀ, ਆਪਾਂ ਹੁਣ ਆਹ ਸਿਲਾਈ ਪਾ ਲਈ। ਇੱਧਰਲੇ ਪਾਸੇ ਤੋਂ ਇਹ ਡਿਜ਼ਾਈਨ ਸਟਾਰਟ ਹੋਊਗਾ ਜੀ। ਫਸਟ ਕੁੰਡਾ ਤਾਰਿਆ ਆਪਾਂ, ਧਾਗਾ ਪਿੱਛੇ ਕੀਤਾ ਤੇ ਆਪਾਂ ਜਿਹੜਾ ਦੋ ਕੁੰਡੇ ਆ, ਇਹ ਆਪਾਂ ਦੱਸਿਆ ਸੀਗਾ ਪਹਿਲਾਂ ਵੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ, ਤਾਂ ਦੋ ਕੁੰਡੇ ਲੈ ਲਏ ਆਪਾਂ ਆਹ, ਤੇ ਆਪਾਂ ਇੱਥੋਂ ਦੀ ਸਿਲਾਈ ਕੱਢਾਂਗੇ ਤੇ ਆਪਾਂ ਇੱਕ ਕੁੰਡਾ ਬਣਾ ਲਿਆ। ਧਾਗਾ ਆਪਣੇ ਵੱਲ ਕਰਾਂਗੇ, ਦੋਨੇ ਕੁੰਡੇ ਆਪਾਂ ਉਲਟੇ ਬਣਾ ਲਏ। ਹੁਣ ਜਿਹੜਾ ਆਪਾਂ ਆਹ ਕੁੰਡਾ ਬਣਾਇਆ ਸੀਗਾ, ਇਹਨੂੰ ਆਪਾਂ ਇਸ ਤਰ੍ਹਾਂ ਉੱਪਰ ਦੀ ਉਲਟਾ ਦਾਂਗੇ। ਫਿਰ ਤੋਂ ਆਪਾਂ ਦੋ ਕੁੰਡਿਆਂ ਦੇ ਪਿੱਛੋਂ ਦੀ ਸਿਲਾਈ ਕੱਢ ਕੇ ਇੱਕ ਲੂਪ ਬਣਾ ਲਾਂਗੇ। ਧਾਗਾ ਆਪਣੇ ਵੱਲ ਕਰਕੇ ਦੋਨੇ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਫਿਰ ਆਪਾਂ ਆਹ ਕੁੰਡਾ ਉੱਪਰ ਦੀ ਉਲਟਾ ਦਾਂਗੇ। ਇਸ ਤਰ੍ਹਾਂ ਆਪਾਂ ਦੋ ਦੋ ਕੁੰਡਿਆਂ ਦੇ ਪਿੱਛੋਂ ਦੀ ਇੱਕ ਲੂਪ ਬਣਾ ਕੇ ਤੇ ਇਹਨੂੰ ਆਪਾਂ ਉੱਪਰੋਂ ਦੀ ਉਲਟਾ ਦੇਣਾ। ਪੂਰੀ ਸਿਲਾਈ ਆਪਾਂ ਇਸ ਤਰ੍ਹਾਂ ਬਣਾਵਾਂਗੇ। ਹੋਰ ਜੀ, ਮੈਂ ਆਪ ਨੂੰ ਫੇਰ ਤੋਂ ਬੇਨਤੀ ਕਰਦੀ ਹਾਂ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਆਪਾਂ ਇੱਕ ਦੂਜੇ ਦੇ ਸਹਿਯੋਗ ਨਾਲ ਹੀ ਅੱਗੇ ਵੱਧ ਸਕਦੇ ਹਾਂ, ਤੇ ਪਲੀਜ਼ ਤੁਸੀਂ ਵੀ ਮੇਰੇ ਲਈ ਇੰਨਾ ਕੰਮ ਜ਼ਰੂਰ ਕਰਿਓ ਜੀ। ਮੇਰੀ ਹੱਥ ਜੋੜ ਕੇ ਬੇਨਤੀ ਹੈ ਆਪ ਨੂੰ।
ਲਓ ਜੀ, ਆਪਾਂ ਪੂਰੀ ਸਿਲਾਈ ਬਣਾ ਲਈ। ਆਹ ਕੁੰਡਾ ਆਪਾਂ ਉਲਟਾ ਬਣਾ ਲਾਂਗੇ। ਇਸ ਤਰ੍ਹਾਂ ਬਣਦਾ ਜੀ ਡਿਜ਼ਾਈਨ। ਹੁਣ ਆਪਾਂ ਆਹ ਵਾਲੀ ਸਿਲਾਈ ਆਪਣਾ ਜਿਹੜਾ ਬੇਸ ਕਲਰ ਹੈ ਇਹਦੀ ਬਣਾ ਲਵਾਂਗੇ। ਬਸ ਗ੍ਰੀਨ ਕਲਰ ਜਿਹੜਾ ਆਪਾਂ ਆਹ ਡਿਜ਼ਾਈਨ ਬਣਾਉਣਾ, ਇਹਦੀਆਂ ਦੋ ਸਿਲਾਈਆਂ ਹੀ ਪੈਂਦੀਆਂ ਜੀ। ਦੋ ਸਿਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਬਾਕੀ ਬੇਸ ਵਾਸਤੇ ਆਪਾਂ ਇੱਦੋਂ ਘੱਟ ਵੀ ਕਰ ਸਕਦੇ ਹਾਂ, ਵੱਧ ਵੀ ਕਰ ਸਕਦੇ ਹਾਂ, ਉਹ ਆਪਣੀ ਮਰਜ਼ੀ ਹੈ ਜੀ। ਲਓ ਜੀ, ਉੱਤੇ ਆਪਾਂ ਭਾਵੇਂ ਹੁਣ ਆਹ ਦੋ ਸਿਲਾਈਆਂ ਕੱਢੀਆਂ, ਇੱਕ ਸਿਲਾਈ ਹੋਰ ਕੱਢ ਕੇ ਫਿਰ ਆਪਾਂ ਗ੍ਰੀਨ ਰੰਗ ਪਾ ਲਵਾਂਗੇ ਤਾਂ ਆਪਣੇ ਨੇੜੇ ਨੇੜੇ ਆਹ ਬਣਦੀ ਜਾਊਗੀ ਚੈਨ ਜੀ। ਅਤੇ ਚਲੋ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਜੀ, ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ ਜੀ, ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਇਹਨੂੰ ਆਪਾਂ ਇੱਕ ਰੰਗ 'ਚ ਵੀ ਬਣਾ ਸਕਦੇ ਹਾਂ, ਜੇ ਆਪਾਂ ਗ੍ਰੀਨ ਬਣਾਉਣਾ ਗ੍ਰੀਨ ਬਣਾ ਸਕਦੇ ਹਾਂ, ਜੇ ਆਪਣੇ ਕੋਲੇ ਆਹ ਕਲਰ ਹੈ, ਕੋਈ ਵੀ ਰੰਗ ਹੋਵੇ ਆਪਣੇ ਕੋਲੇ, ਆਪਾਂ ਹਰੇਕ ਰੰਗ 'ਚ ਇਹ ਡਿਜ਼ਾਈਨ ਬਣਾ ਸਕਦੇ ਹਾਂ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।